ਹਾਂਜੀ, ਆਪਾਂ ਦੁੱਗਰੀ ਤੋਂ ਧਾਂਦਰੇ ਨੂੰ ਜਾਂਦੇ ਹਾਂ, ਉਹ ਰੋਡ 'ਤੇ ਖੜ੍ਹੇ ਹਾਂ। ਕਮਲ ਐਂਟਰਪ੍ਰਾਈਜ਼ ਵਾਲਿਆਂ ਦੀ, ਪ੍ਰਾਈਜ਼ਸ ਵਾਲਿਆਂ ਦੀ ਇੱਥੇ ਸ਼ੋਪ ਆ। ਦੇਖੋ, ਜੁੱਤੀਆਂ ਹੋ ਗਈਆਂ, ਚੱਪਲਾਂ ਹੋ ਗਈਆਂ, ਸੱਠ ਸੱਠ ਰੁਪਈਏ, ਸੌ ਸੌ ਰੁਪਈਏ ਵਿੱਚ, ਸੱਤਰ ਸੱਤਰ ਰੁਪਈਏ ਵਿੱਚ, ਜੈਂਟਸ ਦੀਆਂ, ਲੇਡੀਜ਼, ਬੱਚਿਆਂ ਦੇ ਵੀ। ਇੰਨੀ ਕੁ ਜ਼ਿਆਦਾ ਵੈਰਾਈਟੀ ਇਹਨਾਂ ਕੋਲੇ, ਦੇਖ ਕੇ ਹੈਰਾਨ ਹੋ ਜਾਏਗਾ। ਤੁਹਾਨੂੰ ਸਾਰੀ ਦਿਖਾਉਣਾ ਮੈਂ ਵੈਰਾਈਟੀ ਅੰਦਰ, ਜਿਹੜਾ ਕੁਛ ਮਰਜ਼ੀ ਲੈ ਲਿਓ। ਬੂਟ, ਜੁੱਤੀਆਂ, ਚੱਪਲਾਂ, ਸੈਂਡਲ, ਜੋ ਵੀ ਐਟਮਾਂ ਹੁੰਦੀਆਂ ਲੇਡੀਜ਼, ਜੈਂਟਸ, ਬੱਚਿਆਂ ਦੇ, ਸਾਰੀਆਂ ਐਟਮਾਂ ਟੋਟਲ ਤੁਹਾਨੂੰ ਮਿਲਣਗੀਆਂ। ਵੈਰਾਈਟੀ ਬਹੁਤ ਜ਼ਿਆਦਾ ਇਹਨਾਂ ਕੋਲੇ। ਆਹ ਦੇਖ ਲਓ, ਬਾਕੀ ਲਿਖ ਕੇ ਵੀ ਲਾਇਆ ਹੋਇਆ। ਜਿਹੜੀ ਤੁਸੀਂ ਇੱਥੋਂ ਤਿੰਨ ਤਿੰਨ ਚਾਰ ਚਾਰ ਸੌ ਦੀ ਚੱਪਲ ਲੈਂਦੇ ਹੋ, ਸੌ ਸੌ ਰੁਪਈਏ ਦੀ ਮਿਲਦੀ ਇਹਨਾਂ ਕੋਲੋਂ। ਜਿਹੜੀ ਦੋ ਦੋ ਸੌ ਦੀ ਲੈਂਦੇ ਹੋ, ਇੱਥੇ ਸੱਠ ਸੱਠ ਰੁਪਈਏ ਦੀ ਆ। ਦੇਖੋ ਵੈਰਾਈਟੀ, ਜਿੰਨੀ ਮਰਜ਼ੀ ਵੈਰਾਈਟੀ ਚੱਕ ਲਿਓ। ਐਂ ਨਹੀਂ ਹੋਊਗਾ ਵੀ ਬਹੁਤ ਮਾੜੀ ਕੁਆਲਿਟੀ ਹੋਊਗੀ, ਨਹੀਂ, ਕੁਆਲਿਟੀ ਹੰਢਣ ਵਾਲੀ ਚੀਜ਼ ਆ, ਵਧੀਆ। ਅਤੇ ਇਹਨਾਂ ਦੀ ਥੋਕ 'ਚ ਚੱਕਦੇ ਆ ਇਹ। ਤੂੰ ਆਪ ਹੀ ਦੇਖ ਲਓ ਕਿੰਨਾ ਚੱਕਿਆ ਸਮਾਨ, ਸਾਰਾ ਇਕੱਠਾ ਚੱਕਦੇ ਆ, ਤਾਂ ਕਰਕੇ ਸਸਤਾ ਪੈਂਦਾ ਇਹਨਾਂ ਨੂੰ। ਆਹ ਡੇਢ ਡੇਢ ਸੌ, ਸੌ ਸੌ, ਦੋ ਦੋ ਸੌ ਰੁਪਈਏ ਨੂੰ ਸੇਲ ਲੱਗੀ ਹੋਈ ਆ। ਸੱਠ ਰੁਪਈਏ ਤੋਂ ਸ਼ੁਰੂ ਹੋ ਜਾਂਦੀ ਆ, ਦੋ ਸੌ ਤੋਂ ਵੱਧ ਮੇਰੇ ਹਿਸਾਬ ਨਾਲ ਤਾਂ ਹੋਣਾ ਨਹੀਂ ਕੁਛ। ਤੁਸੀਂ ਦੇਖ ਲਓ, ਬਾਕੀ ਵੈਰਾਈਟੀ ਦੇਖੋ ਤੁਸੀਂ, ਸਭ ਤੋਂ ਵੱਡੀ ਗੱਲ, ਜਿੱਦਾਂ ਦੀ ਮਰਜ਼ੀ ਬੱਚਿਆਂ ਦੀ ਆ ਦੇਖ ਲਓ, ਜਿੱਦਾਂ ਦੀ ਮਰਜ਼ੀ ਵੈਰਾਈਟੀ ਲੈ ਲਿਓ। ਪੰਜਾਹ ਪੰਜਾਹ ਰੁਪਈਏ, ਸੱਠ ਸੱਠ ਰੁਪਈਆ ਦੇ ਲਓ, ਸੱਤਰ ਰੁਪਈਏ। ਇੱਕ ਵਾਰ ਜ਼ਰੂਰ ਜਾ ਕੇ ਆਇਓ ਇਹਨਾਂ ਦੇ। ਇਹ ਆਪਾਂ ਖੜ੍ਹੇ ਹਾਂ, ਦੇਖੋ ਇੱਧਰ ਜੁੱਤੀਆਂ ਜਾਤੀਆਂ ਆ ਗਈਆਂ, ਜੈਂਟਸ ਦੀਆਂ ਆ ਗਈਆਂ, ਲੇਡੀਜ਼ ਸਾਰੀਆਂ ਹੋਣਗੀਆਂ, ਤੁਹਾਨੂੰ ਸਾਰੀਆਂ ਮਿਲਣਗੀਆਂ। ਆਪਾਂ ਜਦੋਂ ਦੁੱਗਰੀ ਤੋਂ ਜਾਂਦੇ ਹਾਂ ਜੀ ਧਾਂਦਰੇ ਨੂੰ, ਰਸਤੇ ਵਿੱਚ ਆਉਂਦਾ ਇਹ ਮਿਸ਼ਾਲ ਬੈਗਾਂ ਵਾਟ ਆ ਜਿਹੜਾ, ਉਹ ਤੋਂ ਥੋੜ੍ਹਾ ਜਿਹਾ ਅੱਗੇ ਆ ਜਦੋਂ ਦੁੱਗਰੀ ਵੱਲ ਨੂੰ ਜਾਂਦੇ ਹਾਂ। ਆਹ ਦੇਖ ਲਓ, ਬਾਕੀ ਤੁਸੀਂ ਤੁਹਾਡੇ ਸਾਹਮਣੇ ਸਾਰਾ ਪਿਆ ਵਾ। ਇੱਕ ਵਾਰੀ ਜ਼ਰੂਰ ਜਾ ਕੇ ਆਇਓ ਇਹਨਾਂ ਦੇ, ਵੈਰਾਈਟੀ ਬਹੁਤ ਜ਼ਿਆਦਾ। ਦੇਖ ਲਓ, ਸ਼ੂਜ਼ ਵੀ ਲੈ ਲਿਓ ਜਿਹੜੇ ਮਰਜ਼ੀ, ਜਿੱਦਾਂ ਦੀ ਚੀਜ਼ ਚਾਹੋਗੇ ਉੱਦਾਂ ਦੀ ਤੁਹਾਨੂੰ ਇੱਥੇ ਮਿਲੂਗੀ। ਜਿਹੜੀ ਜੀ ਚੱਪਲ ਜਿੱਦਾਂ ਦੀ ਚਾਹੋਗੇ, ਜਿੱਦਾਂ ਦੇ ਬੱਚਿਆਂ ਦੀ, ਲੇਡੀਜ਼ ਦੀ, ਜੈਂਟਸ ਦੀ, ਕੋਈ ਵੀ ਆਈਟਮਾਂ, ਜੁੱਤੀ ਚੱਪਲਾਂ ਹੋ ਗਈਆਂ ਜੀ, ਚੱਪਲ ਹੋ ਗਏ, ਕੁਛ ਵੀ ਹੋ ਗਿਆ, ਏ ਟੂ ਜ਼ੈਡ ਜੁੱਤੀਆਂ ਹੋ ਗਈਆਂ, ਸਭ ਕੁਝ ਤੁਹਾਨੂੰ ਮਿਲੂਗਾ ਇੱਥੇ। ਜੈਂਟਸ ਹੋ ਗਏ, ਬੂਟ ਹੋ ਗਏ। ਇੱਕ ਵਾਰੀ ਦੇਖੋ ਤੁਸੀਂ ਵੈਰਾਈਟੀ ਦੇਖੋ, ਸਭ ਤੋਂ ਵੱਡੀ ਗੱਲ ਬਹੁਤ ਜ਼ਿਆਦਾ ਵੈਰਾਈਟੀ ਇਹਨਾਂ ਕੋਲੇ। ਮੈਂ ਤਾਂ ਦੇਖ ਕੇ ਹੈਰਾਨ ਹੋ ਗਿਆ ਇਹਨਾਂ ਇੰਨੀ ਵੈਰਾਈਟੀ, ਤਰ੍ਹਾਂ ਤਰ੍ਹਾਂ ਦੀ ਵੈਰਾਈਟੀ ਪਈ ਆ, ਤਰ੍ਹਾਂ ਤਰ੍ਹਾਂ ਦੀ, ਜਿਹੋ ਜਿਹੀ ਮਰਜ਼ੀ ਚੱਕੋ। ਅਤੇ ਰੇਟ ਦੇਖ ਲਓ ਤੁਸੀਂ। ਇਹ ਕਹਿੰਦੇ ਐਵੇਂ ਕਿਤੇ ਜਾਣ ਵਾਲਾ ਵਧੀਆ ਸਮਾਨ ਆ, ਐਵੇਂ ਨਹੀਂ ਹੈਗਾ ਵੀ ਊਈਂ ਰੱਦੀ ਮਾਲ ਆ। ਇਹ ਕਹਿੰਦੇ ਅਸੀਂ ਵੱਧ ਕੁਆਂਟਿਟੀ ਚੱਕਦੇ ਹਾਂ ਸਮਾਨ, ਵੱਧ ਚੱਕਣ ਕਰਕੇ ਸਾਨੂੰ ਇਹਨਾਂ ਨੂੰ ਡਿਸਕਾਊਂਟ ਮਿਲਦਾ ਵਾ। ਬਾਕੀ ਤੁਸੀਂ ਆਪ ਇੱਕ ਵਾਰੀ ਆ ਕੇ ਜ਼ਰੂਰ ਦੇਖਿਓ ਇਹਨਾਂ ਦੇ, ਤੁਹਾਨੂੰ ਆਪ ਹੀ ਪਤਾ ਲੱਗ ਜਾਊਗਾ। ਅਤੇ ਆਹ ਦੇਖ ਲਓ, ਬਾਕੀ ਤੁਹਾਡੇ ਸਾਹਮਣੇ ਹੀ ਆ। ਮੇਨ ਮੇਨ ਤੁਹਾਨੂੰ ਸਾਰਾ ਦਿਖਾਤਾ ਇੱਧਰ। ਬਾਹਲਾ ਤਾਂ ਆਪਾਂ ਇਕੱਲਾ ਇਕੱਲਾ ਦਿਖਾ ਨਹੀਂ ਸਕਦੇ, ਵੀਡੀਓ ਬਹੁਤ ਲੰਬੀ ਚਲੀ ਜਾਂਦੀ ਆ। ਆਹ ਤੁਹਾਨੂੰ ਮੇਨ ਮੇਨ ਸਾਰਾ ਦਿਖਾਤਾ ਮੈਂ। ਜ਼ਰੂਰ ਜਾ ਕੇ ਆਇਓ ਇਹਨਾਂ ਦੇ ਇੱਕ ਵਾਰੀ।